ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਸਕੂਲ ਬੱਸ ਪਲਟਣ ਨਾਲ ਹੋਇਆ ਵੱਡਾ ਹਾਦਸਾ, ਕਈ ਬੱਚੇ ਹੋਏ ਜ਼ਖਮੀ। ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਬੱਸ ਜਦੋਂ ਬੱਚਿਆਂ ਨੂੰ ਲੈ ਕੇ ਡੱਲਾ ਮੋੜ ਤੋਂ ਕਾਦੀਆਂ ਵੱਲ ਨੂੰ ਰਵਾਨਾ ਹੋਈ ਤਾਂ ਅੱਗੇ ਸੜਕ ਖਰਾਬ ਹੋਣ ਕਰਕੇ ਡਰਾਈਵਰ ਨੇ ਬੱਸ ਨੂੰ ਲੀਰਾਂ ਰੋਡ ਤੇ ਚਾੜ੍ਹ ਲਿਆ। ਇਹ ਸੜਕ ਇੱਟਾਂ ਦੀ ਬਣੀ ਹੋਈ ਸੀ ਅਤੇ ਬਾਰਿਸ਼ ਹੋਣ ਕਰਕੇ ਇਹ ਰਸਤਾ ਖਰਾਬ ਸੀ, ਪਰ ਡਰਾਈਵਰ ਨੇ ਸ਼ਾਰਟਕਟ ਮਾਰਨ ਦੇ ਚੱਕਰ 'ਚ ਵਿੱਚ ਇਸ ਰਸਤੇ ਤੋਂ ਜਾਣਾ ਠੀਕ ਸਮਝਿਆ। ਜਦ ਬੱਸ ਅੱਧੇ ਰਸਤੇ ਤੇ ਪਹੁੰਚੀ ਤਾਂ ਖੇਤਾਂ ਵਿੱਚ ਪਲਟ ਗਈ, ਜਿਸ ਨਾਲ ਬੱਚਿਆਂ ਵਿੱਚ ਅਫਰਾ ਤਫਰੀ ਮਚ ਗਈ। ਇਸ ਬੱਸ ਵਿੱਚ ਤਕਰੀਬਨ ਵੀਹ ਤੋਂ ਪੱਚੀ ਬੱਚੇ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਕੱਢਿਆ ਗਿਆ। ਇਸ ਹਾਦਸੇ ਵਿੱਚ ਕਈ ਬੱਚੇ ਗੰਭੀਰ ਜ਼ਖਮੀ ਹੋਏ। ਲੋਕਾਂ ਦਾ ਕਹਿਣਾ ਹੈ ਕਿ ਸਕੂਲ ਪ੍ਰਬੰਧਕਾਂ ਵੱਲੋਂ ਇਹ ਵੱਡੀ ਅਣਗਹਿਲੀ ਹੈ ਅਤੇ ਹਾਦਸਾ ਹੋਣ ਦੇ ਬਾਵਜੂਦ ਵੀ ਕਿਸੇ ਵੀ ਰਾਹਤ ਸੁਵਿਧਾ ਲੈਣ ਲਈ ਕਿਸੇ ਨੂੰ ਫੋਨ ਨਹੀਂ ਕੀਤਾ ਗਿਆ, ਸਗੋਂ ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਬਚਾਅ ਦਾ ਕੰਮ ਕੀਤਾ। ਕੁਝ ਦਿਨ ਪਹਿਲਾਂ ਵੀ ਗੁਰਦਾਸਪੁਰ ਪਠਾਨਕੋਟ ਦੇ ਲਾਗੇ ਇੱਕ ਬੱਸ ਪਲਟੀ ਸੀ, ਜਿਸ ਵਿੱਚ ਵੀ ਕਈ ਬੱਚੇ ਸਵਾਰ ਸਨ। ਬੱਚਿਆਂ ਨਾਲ ਇਹ ਅਣਗਹਿਲੀ ਸਕੂਲ ਪ੍ਰਬੰਧਕਾਂ ਦੀਆਂ ਨਾਕਾਮੀਆਂ ਨੂੰ ਉਜਾਗਰ ਕਰ ਰਹੀਆਂ ਹਨ। ਲੋਕਾਂ ਦੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੀ ਅਣਗਹਿਲੀ ਕਰਨ ਵਾਲੇ ਸਕੂਲਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੇ ਆ ਤੇ ਇੱਥੇ ਲੋਕਾਂ ਨੇ ਖੜੇ ਦੱਸਿਆ ਕਿ ਇਹ ਕੱਚਾ ਰਾਹ ਜੋ ਕਿ ਇੱਟਾਂ ਦਾ ਬਣਿਆ ਹੋਇਆ ਸੀ ਤੇ ਇਹ ਰਸਤਾ ਬਹੁਤ ਜ਼ਿਆਦਾ ਛੋਟਾ ਹੋਣ ਕਰਕੇ ਗੱਡੀ ਲੰਘਣੀ ਮੁਸ਼ਕਲ ਸੀ, ਪਰ ਡਰਾਈਵਰ ਦੀ ਅਣਗਹਿਲੀ ਕਿ ਉਹਨੇ ਸ਼ਾਰਟਕਟ ਮਾਰਨ ਦੇ ਚੱਕਰ 'ਚ ਇਸ ਰਸਤੇ ਤੇ ਗੱਡੀ ਪਾ ਲਈ, ਜਿਹਦੇ ਕਰਕੇ ਇਹ ਹਾਦਸਾ ਹੋਇਆ ਹੈ।
ਆ ਮੇਰਾ ਦੋਸਤ ਆ ਤੰਦੋਈ ਦਾ ਫੋਨ ਕਰਨ ਡਿਆ।
ਇਹ ਬੰਦੇ ਨੇ ਅ- ਅਸਾਰ ਜਿਹੜਾ
ਉਹ ਯਾਰ ਛੇਤੀ ਆ, ਇੱਥੇ ਰਸ਼ ਵਾ।
ਠੀਕ ਹੈ, ਮਨਾ ਕਰਨ ਦੇ ਤੁਹਾਨੂੰ?
ਇਹ ਸਰ ਵੀਡੀਓ ਤੋਂ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਇੰਸ਼ੋਰੈਂਸ ਤੱਕ ਗੱਡੀ ਦੇ ਜਿੱਥੋਂ ਆੜਿਆਂ ਦੀ ਕੰਪਨੀ ਲਈ ਆ, ਉੱਥੋਂ ਵੀ ਇਹ ਪੂਰਾ ਇਹ ਕਹਿਣ ਦੇ ਵੀ ਸਾਨੂੰ ਬੈਨੀਫਿਟ ਮਿਲ ਜਾਏ।
ਅੱਛਾ।
ਲੇਕਿਨ ਇਹ ਬ- ਆਪਣਾ
ਹੈਲੋ।
ਤੁਹਾਡਾ ਬੱਚਾ ਹੈ ਕੋਈ?
ਇਹ ਸਾਡਾ ਬੱਚਾ ਨਹੀਂ ਹੈਗਾ ਜੀ।
ਅੱਛਾ ਅੱਛਾ।
ਬੱਚੇ ਇਹ ਨੱਤ ਮੋਕਲ ਦੇ ਟੁੱਟ ਭਈਦੇ ਕੁਛ।
ਅੱਛਾ ਅੱਛਾ, ਕੀ ਕਹਿਣਾ ਚਾਹੁੰਦੇ? ਕੀ ਕਹਿੰਦੇ ਨੇ, ਰੋਕਦੇ ਆ?
ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ। ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ, ਡੱਲੇ ਦਾ ਤੇ ਲੀਲ ਕਲਾਂ ਦਾ, ਵੀ ਸਾਡਾ ਰਾਹ ਦਾ ਕੁਝ ਮਤਾ ਪੈ ਜੇ ਇਹ, ਲੇਕਿਨ ਇਹ ਰੋਕਦੇ ਪਏ ਸਾਨੂੰ।
ਇਹ ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਇਹਨਾਂ ਨੂੰ ਪੁੱਛੋ ਸਰ।
ਇਹ ਭਾਜੀ ਡਰਾਈਵਰ ਹੈ ਨਾ, ਉਹਦੀ ਲਾਪਰਵਾਹੀ ਨਾ ਹੋਇਆ। ਇਹ ਰਾਹ ਬਿਲਕੁਲ ਛੋਟਾ ਵਾ, ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ, ਇਹ ਰਾਹ ਥਾਣੀ ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਕਿ ਗੱਡੀ ਕਿਉਂ ਇੱਧਰ ਦੀ ਆਈ।
ਕਿੰਨੇ ਕੁ ਬੱਚੇ
ਇਹਦੇ ਵਿੱਚ ਘੱਟੋ ਘੱਟ ਵੀਹ ਪੱਚੀ ਬੱਚੇ।
ਸੱਟਾਂ ਲੱਗੀਆਂ?
ਹਾਂਜੀ, ਬੱਚਿਆਂ ਦੇ ਸੱਟਾਂ ਲੱਗੀਆਂ। ਸਾਡਾ ਮੇਰਾ ਦੋਸਤ ਦੀ ਬੱਚੀ ਸੀ, ਉਹਦੇ ਸਿ- ਸਿਰ ਤੇ ਖ- ਸੱਟ ਲੱਗੀ, ਉਹਨੇ ਖੁਦ ਮੈਨੂੰ ਫੋਨ ਕੀਤਾ।
ਮੈਂ ਅੰਮ੍ਰਿਤਸਰ ਹੀ, ਮੈਂ ਉੱਥੋਂ ਆਇਆ, ਮੈਨੂੰ ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਗ- ਮੇਰੇ ਬੱਚੇ ਦੇ ਸੱਟ ਲੱਗ ਗਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਲਾਂ। ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ ਦਸ ਪੰਦਰਾਂ ਵੀਹ ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ, ਇਹ ਬਟਾਲੇ ਤੋਂ।
ਕੀ ਮੰਗ ਕਰਨਾ ਚਾਹੁੰਦੇ?
ਅਸੀਂ ਨਾ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ, ਡੀਸੀ ਤੱਕ ਇਹਦੇ ਗਏ ਹੋਏ ਆ, ਅਜੇ ਤੱਕ ਸਾਨੂੰ ਅੱਠ ਨੌਂ ਮਹੀਨੇ ਹੋ ਗਏ, ਇਹਦੇ ਰਸਤੇ ਦਾ ਕੋਈ ਹੱਲ ਹੀ ਨਹੀਂ ਹੋਇਆ। ਅਸੀਂ ਦੇਖੋ, ਸਾਡੇ ਪਿੰਡ ਤੋਂ ਦੋ ਰਸਤੇ ਆਉਂਦੇ, ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬੱਸ ਇੱਥੋਂ ਕਿੱਥੇ ਚੱਲ ਜਾਣੀ ਹੈ।
ਸਕੂਲ ਪ੍ਰਸ਼ਾਸਨ ਨੂੰ ਕੀ ਕਹਿਣਾ?
ਸਕੂਲ ਪ੍ਰਸ਼ਾਸਨ ਨੂੰ ਇਹੀ ਆ ਵੀ ਘੱਟੋ ਘੱਟ ਬੱਚਿਆਂ ਦਾ ਤੇ ਦੇਖਣ ਵੀ ਰਸਤਾ ਵੇਖ ਕੇ ਆਪਣੀ ਬੱਸ। ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ, ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤੇ ਉਹ ਇਸ ਗਲਤ ਰਸਤੇ ਆ ਗਿਆ।